ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾ ਰਹੇ ਹਾਂ ਜੀ ਦੇਗ ਕੜਾਹ ਪ੍ਰਸ਼ਾਦ। ਇਹ ਆਪਾਂ ਕੜਾਹੀ ਧਰ ਲਈ ਹੈ ਗੈਸ ਤੇ, ਚੰਗੀ ਤਰ੍ਹਾਂ ਸਾਫ਼ ਕਰਕੇ ਸੁੱਚੀ ਕਰਕੇ ਆਪਾਂ ਇਹ ਗੈਸ ਵੀ ਚੰਗੀ ਤਰ੍ਹਾਂ ਸੁੱਚਾ ਕਰਕੇ ਸਾਫ਼ ਕੱਪੜੇ ਨਾਲ ਫਿਰ ਆਪਾਂ ਦੇਗ ਬਣਾਉਣ ਲੱਗੇ ਹਾਂ ਜੀ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਦੇਸੀ ਘਿਓ। ਘਿਓ ਆਪਣਾ ਗਰਮ ਹੋ ਗਿਆ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਟਾ, ਕਣਕ ਦਾ ਆਟਾ ਇਹ ਆਪਾਂ ਸਾਣ ਕੇ ਲੈ ਲਿਆ। ਤਿੰਨੇ ਚੀਜ਼ਾਂ ਇੱਕ ਬਰਾਬਰ ਲੈਣੀਆਂ ਨੇ ਜੀ ਆਪਾਂ। ਜਿੰਨਾ ਆਪਾਂ ਘਿਓ ਲਿਆ ਓਨਾ ਹੀ ਆਟਾ ਲੈਣਾ, ਓਨੀ ਹੀ ਖੰਡ ਲੈਣੀ ਹੈ ਜੀ। ਅੱਜ ਐਤਵਾਰ ਦਾ ਦਿਨ ਹੈ ਜੀ। ਇਹ ਦੇਗ ਮੈਂ ਚੌਪਹਿਰਾ ਸਾਹਿਬ ਕੱਟਣਾ ਜੀ, ਤਾਂ ਕਰਕੇ ਬਣਾ ਰਹੇ ਹਾਂ। ਸਿਰ ਨਹਾ ਕੇ ਸੁੱਚੇ ਕੱਪੜੇ ਪਾ ਕੇ ਆਪਾਂ ਫੇਰ ਦੇਗ ਬਣਾ ਰਹੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ ਸਤਿਨਾਮ। ਘੱਟ ਗੈਸ ਕਰਿਆ ਹੋਇਆ ਜੀ ਆਪਣਾ, ਘੱਟ ਸੇਕ ਦੀ ਭੁੰਨ ਰਹੀ ਹਾਂ ਮੈਂ ਇਹਨੂੰ। ਆਟਾ ਭੁੱਜ ਗਿਆ ਜੀ ਆਪਣਾ। ਹੁਣ ਇਹਦੇ ਵਿੱਚ ਆਪਾਂ ਖੰਡ ਪਾ ਦਾਂਗੇ ਤੇ ਨਾਲ ਹੀ ਪਾ ਦਾਂਗੇ ਜੀ ਪਾਣੀ। ਇਹ ਜਿੰਨਾ ਆਪਾਂ ਆਟਾ ਲਿਆ ਸੀਗਾ ਜੀ, ਉਦੋਂ ਡਬਲ ਪਾਣੀ ਪਾਇਆ ਆਪਾਂ ਇਹਦੇ ਵਿੱਚ।
ਦੇਗ ਆਪਣੀ ਬਣ ਗਈ ਜੀ। ਇਹ ਆਪਾਂ ਚੌਪਹਿਰਾ ਸਾਹਿਬ ਕੱਟਣਾ ਜੀ ਅੱਜ, ਤਾਂ ਬਣਾਈ ਹੈ ਦੇਗ। ਘਰ ਵਿੱਚ ਹੀ ਕੱਟ ਲੈਣੀ ਹੁੰਦੀ ਹੈ ਜੀ, ਜਿੱਦੇ ਮਹਾਰਾਜ ਹੁਕਮ ਕਰਦੇ ਨੇ ਉੱਦੇ ਆਪਾਂ ਕੱਟ ਲੈਂਦੇ ਹਾਂ ਜੀ। ਦੇਗ ਆਪਣੀ ਬਣ ਕੇ ਤਿਆਰ ਹੈ। ਕੜਾਹੀ ਛੱਡ ਦਿੱਤੀ ਹੈ ਇਹਨੇ ਬਿਲਕੁਲ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਹੁਣ ਇਹਨੂੰ ਆਪਾਂ ਇੱਕ ਅਲੱਗ ਭਾਂਡੇ 'ਚ ਕੱਢ ਲੈਂਦੇ ਹਾਂ ਜੀ। ਇਹ ਆਪਾਂ ਕੱਢ ਲਈ ਹੈ ਜੀ ਭਾਂਡੇ 'ਚ। ਕੜਾਹੀ ਆਪਣੀ ਬਿਲਕੁਲ ਸਾਫ਼ ਹੈ, ਦੇਖੋ ਬਿਲਕੁਲ ਵੀ ਨਹੀਂ ਲੱਗਿਆ ਇਹਨੂੰ। ਦੇਗ ਆਪਾਂ ਕੱਪੜੇ ਨਾਲ ਢੱਕ ਲਈ ਹੈ ਜੀ, ਸੁੱਚੇ ਕੱਪੜੇ ਨਾਲ। ਤੇ ਇਹ ਆਪਾਂ ਕਰਦੇ ਹਾਂ ਜੀ ਜੋਤ ਤਿਆਰ। ਭਰ ਲਾਂਗੇ ਜੀ ਇਹਨੂੰ ਆਪਾਂ। 12 ਵਜੇ ਤੋਂ 4 ਵਜੇ ਤੱਕ ਚੌਪਹਿਰਾ ਸਾਹਿਬ ਦਾ ਟਾਈਮ ਹੁੰਦਾ ਜੀ, ਤਾਂ ਕਿ ਓਨਾ ਚਿਰ ਜੋਤ ਆਪਣੀ ਜਗਦੀ ਰਹੇ। ਇਹ ਆਪਾਂ ਜੋਤ ਜਗਾ ਲਈ ਹੈ ਜੀ ਬਾਬਾ ਜੀ ਦੀ। ਇਸ ਤਰ੍ਹਾਂ ਆਪਾਂ ਟੇਬਲ ਦੇ ਉੱਤੇ ਸੁੱਚਾ ਕੱਪੜਾ ਪਾ ਕੇ ਦੇਗ ਰੱਖ ਲਈ ਹੈ ਜੀ। ਇਹ ਬਾਬਾ ਜੀ ਦਾ ਸਰੂਪ ਲੱਗਿਆ ਹੋਇਆ ਜੀ ਆਪਣੇ ਘਰੇ। ਇਹ ਆਪਾਂ ਸੁੱਚਾ ਕੱਪੜਾ ਵਿਛਾ ਲਿਆ ਜੀ, ਇਹ ਤੇ ਬਹਿ ਕੇ ਆਪਾਂ ਪਾਠ ਕਰਾਂਗੇ। ਜਿੰਨਾ ਕੁ ਮੈਨੂੰ ਪਤਾ ਜੀ ਚੌਪਹਿਰਾ ਸਾਹਿਬ ਬਾਰੇ, ਮੈਂ ਉਨੇ ਕੁ ਮਰਿਆਦਾ ਰੱਖ ਰਹੀ ਹਾਂ। ਜੇ ਕੋਈ ਗਲਤੀ ਹੋਵੇ ਤਾਂ ਬਾਬਾ ਜੀ ਬਖਸ਼ਣਹਾਰ ਨੇ, ਤੇ ਆਪ ਭੈਣ ਭਰਾ ਸਾਰੇ ਬਖਸ਼ਿਓ।